ਪਿਛਲੇ ਦਿਨੀ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਕੋਟਸੁਖੀਆ ਵਿਖੇ ਨੌਜਵਾਨ ਨਾਲ ਮੰਦਭਾਗੀ ਘਟਨਾ ਵਾਪਰੀ। ਇਸ ਪ੍ਰਤੀ ਨੌਜਵਾਨ ਦੇ ਮਾਪੇ ਸਾਡੇ ਨਾਲ ਮੌਜੂਦ ਆ, ਉਹਨਾਂ ਦੇ ਹੱਡ ਬੀਤੀ ਸੁਣਦੇ ਆ, ਉਹਨਾਂ ਦੇ ਜ਼ਬਾਨੀ ਕੀ ਸੀ ਪੂਰੀ ਗੱਲਬਾਤ। ਆਓ ਕਰਦੇ ਆ ਉਹਨਾਂ ਨਾਲ ਗੱਲਬਾਤ। ਹਾਂਜੀ ਬਈ, ਕੀ ਨਾਮ ਆ ਤੁਹਾਡਾ?
ਕੁਲਵੰਤ ਸਿੰਘ ਜੀ।
ਜੋ ਪਿਛਲੇ ਦਿਨੀ ਇਹ ਮਾੜੀ ਘਟਨਾ ਵਾਪਰੀ ਆ, ਕੀ ਕਾਰਨ ਕੀ ਰਹੇ ਆ ਬਾਈ ਰਣ ਸੀ ਦੋਵਾਂ ਜੀਆਂ ਦੀ ਜਾਂ ਕੀ ਗੱਲਬਾਤ ਸੀ ਇਹ?
ਬਹੁਤ ਲੜਦੇ ਸੀ ਜੀ।
ਅੱਛਾ।
ਤੇ ਜਦੋਂ ਇਹ ਘਟਨਾ ਬਣੀ, ਮੈਂ ਅੰਦਰ ਪਿਆ ਵੇਖਿਆ, ਡਿੱਗਿਆ ਪਿਆ ਵੇਖਿਆ, ਬਸ ਮੇਰੇ ਥਾਂ ਹੀ ਰਹਿ ਗਿਆ ਜੀ।
ਅੱਛਾ। ਅੱਛਾ।
ਮੇਰਾ ਸਰੀਰ ਕੰਬਣ ਲੱਗ ਗਿਆ, ਮੈਂ ਇੱਧਰਲੇ ਘਰੇ ਆ ਗਿਆ ਭੱਜ ਕੇ ਬਸ।
ਉਦੋਂ ਉਸ ਟਾਈਮ ਤੁਸੀਂ ਘਰੇ ਹੀ ਸੀਗੇ ਜਦੋਂ ਇਹ?
ਮੈਂ ਬਾਹਰ ਸੀ, ਵਿਹੜੇ 'ਚ ਸੀ, ਉਰਲੇ ਪਾਸੇ ਡੰਗਰਾਂ ਕੋਲੇ।
ਅੱਛਾ।
ਲੜੀ ਜਾਂਦੇ ਸੀਗੇ।
ਅੱਛਾ।
ਮੈਂ ਕਿਹਾ ਚੱਲ ਹਟ ਜਾਣਗੇ ਬੋਲ ਕੇ।
ਅੱਛਾ।
ਐਂ ਤਾਂ।
ਕਿੰਨੇ ਕੁ ਟਾਈਮ ਤੋਂ ਇਹਨਾਂ ਦਾ ਆਪਸ ਵਿੱਚ ਲੜਾਈ ਝਗੜਾ ਰਹਿੰਦਾ ਸੀਗਾ?
ਇਹ 2-3 ਸਾਲ ਹੋ ਗਏ ਜੀ।
2-3 ਸਾਲ ਜੀ।
ਅੱਛਾ।
ਰੋਟੀ ਲੈ ਗੁਲੇਰੀ ਲੜਾਈ ਸੀ।
ਹੂੰ।
ਕੀ ਕੋਈ ਕਾਰਨ ਖਾਸ ਸੀਗਾ ਕਿ ਆਮ ਜਿਵੇਂ ਆਪਣੇ ਘਰੇਲੂ ਗੱਲਾਂ ਬਾਤਾਂ ਦੇ ਵਿੱਚ ਕੋਈ?
ਹਾਂ, ਘਰੇਲੂ।
ਘਰੇਲੂ ਜੀ।
ਨਹੀਂ, ਮਤਲਬ ਕਿ ਲੜਾਈ ਕਾਹਦੀ ਪੈਂਦੀ ਸੀ ਦੋਵਾਂ ਜੀਆਂ ਦੇ ਵਿੱਚ ਇਹਨਾਂ ਦੇ? ਕਿਸੇ ਚੀਜ਼ ਨੂੰ ਲੈ ਕੇ ਪੈਂਦੀ ਸੀ ਜਾਂ ਆਮ ਗੱਲਾਂ ਬਾਤਾਂ ਸੀਗੀਆਂ?
ਬਸ ਮਾੜੀ ਮਾੜੀ ਗੱਲ ਤੇ ਜੱਬ ਪਾ ਲੈਂਦੀ ਸੀ ਜੀ।
ਮਾੜੀ ਜਿਹੀ ਗੱਲ ਤੇ ਜੱਬ ਪਾ ਲੈਂਦੀ ਸੀ।
ਵੀ ਕੋਈ ਗੱਲ ਹੋਣੀ ਜੇ ਮਾੜੀ ਜਿਹੀ, ਅਸੀਂ ਮੂਹਰੋਂ ਇੰਨਾ ਵੀ ਕਹਿੰਦੇ ਵੀ ਨਹੀਂ ਆ ਦੂਜਾ ਨਹੀਂ ਆਹ ਹੋਣਾ ਜਾਂ ਲਿਆ ਦਿੰਦੇ ਚੀਜ਼, ਬਸ ਕਹਿੰਦੇ ਸਾਨੂੰ ਆਹ ਵੀ ਚੀਜ਼ ਚਾਹੀਦੀ, ਅਸੀਂ ਕੁੱਲ ਚੀਜ਼ ਜਿਹੜੀ ਚਾਹੀਦੀ ਸੀ ਲੈ ਕੇ ਵੀ ਜ਼ਰੂਰ ਦਿੰਦੇ ਸੀ।
ਹਾਂ।
ਤੇ ਬਸ ਜਦੋਂ ਉਹਦਾ ਚਿੱਤ ਹੁੰਦਾ ਸਾਨੂੰ ਹੁਣੇ ਚੀਜ਼ ਲਿਆ ਕੇ ਦੇਵੇ, ਤੇ ਅਸੀਂ ਤਾਂ ਇਹੀ ਇਨਸਾਫ ਦੀ ਮੰਗ ਮੰਗਦੇ ਵੀ ਸਾਡੇ ਪੁੱਤ ਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਅੱਛਾ। ਜੀ।
ਹਾਂ,
ਵਿਆਹ ਨੂੰ ਲਗਭਗ 7-8 ਸਾਲ ਹੋ ਗਏ ਸੀ?
10 ਹੋ ਗਏ ਜੀ,
10
10 ਸਾਲ ਹੋ ਗਏ ਸੀ।
10 ਹੋ ਗਏ ਜੀ।
10 ਹੋ ਗਏ ਜੀ, 10।
ਅੱਛਾ, ਇਹ ਸ਼ੁਰੂ ਦੇ ਵਿੱਚ ਠੀਕ ਠਾਕ ਸੀ ਚੱਲ ਰਿਹਾ ਬਿਲਕੁਲ?
ਹਾਂਜੀ, ਇੱਧਰ ਵਧੀਆ ਰਹੀ ਇੱਕ ਸਾਲ।
ਹਾਂ, ਇੱਕ ਸਾਲ ਇੱਦਾਂ ਰਿਹਾ।
ਅੱਛਾ।
ਵੀ ਮਾੜੀ ਮੋਟੀ ਲੜਾਈ ਦੋਵਾਂ ਜੀਆਂ ਦੀ ਹੁੰਦੀ ਸੀਗੀ, ਉਹ ਮਾੜਾ ਮੋਟਾ ਇੱਕ ਅੱਧੀ ਵਾਰ ਉਹ ਵੀ। ਫਿਰ ਚੱਲ ਅਸੀਂ ਅੱਡ ਹੋ ਗਏ।
ਅੱਛਾ। ਅੱਛਾ।
ਅੱਡ ਹੋ ਕੇ ਸਾਲ ਭਰ ਉੱਧਰ ਵੀ ਵਧੀਆ ਰਹੀ ਸਾਡੇ ਨਾਲ।
ਅੱਛਾ।
ਫਿਰ ਬਸ ਉਹਨੂੰ ਪਤਾ ਹੀ ਨਹੀਂ ਕੀ ਹੋ ਗਿਆ, ਤੇ ਬਸ ਉਹਨੂੰ ਐਂ ਹੋ ਗਿਆ ਵੀ ਸਾਰਾ ਕੁਛ ਮੈਂ ਹੜੱਪ ਕਰਾਂ, ਵੀ ਮੇਰੇ ਹੱਥ ਹੀ ਆਵੇ।
ਅੱਛਾ।
ਤੇ ਵੀ ਬਸ ਮਾੜੀ ਮਾੜੀ ਗੱਲ ਦੀ ਜੱਬ ਪਾਈ ਰਹਿੰਦੇ।
ਨਹੀਂ, ਕਿਸ ਚੀਜ਼ ਦਾ ਲਾਲਚ ਸੀ, ਕੀ ਗੱਲਬਾਤ ਸੀ ਇਹਨਾਂ ਦੀ?
ਬਸ ਆਹੀ ਲਾਲਚ ਹੋ ਜਦੋਂ ਕਦੋਂ ਕਹਿੰਦੀ ਸੀ ਤੇਰੀ ਮਾਂ ਕਦੋਂ ਮਰੂ, ਮੇਰੇ ਵੀ ਦੋ ਤਿੰਨ ਵਾਰੀ ਗਲ 'ਚ ਹੱਥ ਦੇ ਲਿਆ ਸੀਗਾ ਉਹਨੇ।
ਅੱਛਾ।
ਹਾਂਜੀ, ਬਸ ਤੇ ਉਹੀ ਜਾਣੀ ਉਹਨੂੰ ਆਏ ਸੀਗਾ ਵੀ ਮੇਰੇ ਹੱਥ ਤੱਕ ਕਬੀਲਦਾਰੀ ਹੋਵੇ, ਕਦੋਂ ਤੇਰਾ ਮਾਂ ਪਿਓ ਮਰੂਗਾ ਤੇ ਕਦੋਂ ਮੇਰੇ ਹੱਥ ਜ਼ਮੀਨ ਹੋਵੇ, ਤੇ ਮੇਰੇ ਨਾਂ 5 ਕਿੱਲੇ ਜ਼ਮੀਨ ਦੇ ਲਵਾਓ ਤੇ ਮੈਂ ਆ ਜਾਵਾਂ ਆਪਦਾ।
ਹੂੰ।
ਮੁੰਡੇ ਨੂੰ ਨਿੱਕੇ ਨੂੰ ਵੀ ਦਬਕੇ ਮਾਰਦੀ ਸੀ, ਤੂੰ ਹੁਣ ਦੱਸ ਰਹਿਣਾ ਕਿ ਨਹੀਂ ਰਹਿਣਾ, ਤੇ ਵੀ ਮੈਂ ਜਾਵਾਂ ਇੱਥੇ ਵੀ ਤੂੰ ਮੇਰੀ ਗੱਲ ਨਹੀਂ ਮੰਨਦਾ, ਪੋਤੇ ਨੂੰ ਵੀ ਕਹਿੰਦੀ ਸੀ।
ਅੱਛਾ। ਜਿਹੜੇ ਦਿਨ ਇਹ ਘਟਨਾ ਵਾਪਰਦੀ ਆ, ਉਸ ਦਿਨ ਇਹਨਾਂ ਦੇ ਵਿੱਚ ਆਪਸ ਵਿੱਚ ਕੋਈ ਲੜਾਈ ਝਗੜਾ ਹੋਇਆ ਸੀ ਜਾਂ ਪਰਿਵਾਰ ਦੇ ਵਿੱਚ ਕੋਈ ਗੱਲਬਾਤ ਹੋਈ?
ਪਰਿਵਾਰ 'ਚ ਕੋਈ ਨਹੀਂ ਹੋਈ ਜੀ, ਵਧੀਆ ਸੀ। ਮੁੰਡੇ ਨਾਲ ਦੁਕਾਨ ਤੇ ਜਾ ਕੇ ਉਹ ਲੈ ਕੇ ਆਈ ਆ, ਤੇ ਅਸੀਂ ਇੱਧਰ ਉਹਦੇ ਭੂਆ ਜੀ ਦਾ ਪੋਤਾ ਆਇਆ ਸੀ ਤੇ ਇੱਧਰ ਘਰੇ ਵਿਆਹ ਸੀਗਾ ਤੇ ਕੁੜੀ ਦਾ ਲੀੜਾ ਲੱਤਾ ਵਿਖਾਉਂਦੀ ਸੀ ਮੈਂ।
ਹੂੰ। ਹੂੰ।
ਮੈਂ ਘਰੇ ਆਈ ਨਹੀਂ ਸੀਗੀ ਤੇ ਮੁੰਡੇ ਨਾਲ ਲੜੀ ਆ ਇਹਨੇ, ਮੇਰੇ ਹਸਬੈਂਡ ਨੇ ਦੱਸਿਆ ਮੈਨੂੰ।
ਹੂੰ।
ਆਂਦਾ ਵੀ ਮੁੰਡੇ ਨਾਲ ਜਿੱਦੀ ਜਾਂਦੀ ਸੀ ਤੇ ਮੈਨੂੰ ਤਾਂ ਇਹ ਹਸਬੈਂਡ ਹੀ ਦੱਸਣ ਆਇਆ ਵੀ ਆ ਜਾ ਭੱਜ ਕੇ, ਆਪਣੇ ਜਗਮੀਤ ਨੂੰ ਪਤਾ ਨਹੀਂ ਕੀ ਹੋ ਗਿਆ। ਜਦੋਂ ਮੈਂ ਗਈ ਮੈਥੋਂ ਤਾਂ ਉੱਥੇ ਹੈ ਕੁਛ ਨਹੀਂ ਸੀ, ਮੁੰਡਾ ਥੱਲੇ ਡਿੱਗਿਆ ਪਿਆ ਸੀ ਜੀ।
ਜੀ।
ਜ਼ਮੀਨ ਫਰਸ਼ 'ਤੇ।
ਫਰਸ਼ ਤੇ ਡਿੱਗਿਆ ਪਿਆ ਸੀਗਾ ਜੀ ਜ਼ਮੀਨ ਤੇ। ਤੇ ਅਸੀਂ ਦਵਾ ਦਵਾ ਚਾਬੀ ਨਾਲ ਸਿਆਹੀ ਹਰਫਲੀ ਨੂੰ ਚਾਬੀ ਕੱਢੀ, ਗੱਡੀ ਸਟਾਰਟ ਕਰੀ।
ਹੂੰ।
ਫਿਰ ਅਸੀਂ ਸ਼ਹਿਰ ਲੈ ਕੇ ਗਏ, ਸ਼ਹਿਰ ਤਾਂ ਉਹਨਾਂ ਨੇ ਲਾਹਿਆ ਹੀ ਨਹੀਂਗਾ ਜੀ ਤੇ ਆਂਹਦੇ ਮੁੰਡਾ ਤੁਹਾਡਾ ਖਤਮ ਹੈ ਜੀ।
ਨਹੀਂ, ਕੀ ਕਾਰਨ ਕੀ ਲੱਗਦਾ ਹੈਗਾ ਵੀ ਮੁੰਡੇ ਨੇ ਜਾਣੀ ਕਿ ਜਿਹੜਾ ਆਪਦੀ ਆਪ ਕੀਤਾ ਜਾਂ ਇਹਦੇ ਦੁਆਰਾ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਸਾਨੂੰ ਤਾਂ ਐਂ ਲੱਗਦਾ ਵੀ ਇਹ ਨਹੀਂ ਕੁਛ ਕਰਤਾ ਜੀ ਮੁੰਡਾ, ਤਾਂ ਉਹਨੂੰ ਪਤਾ ਸੀ ਵਿਆਹ ਵੱਜਿਆ ਵਾ ਮੁੰਡੇ ਨੂੰ, ਤੇ ਕੀ ਪਤਾ ਹੁਣ ਮੁੰਡੇ ਨੇ ਤੋਂ ਤਾਂ ਆ ਕੇ ਤੰਗ ਕੀਤਾ।
ਹਾਂ।
ਹੁਣ ਜੇ ਤੰਗ ਹੀ ਕਰੀ ਜਾਂਦੀ ਸੀ ਮੁੰਡੇ ਨੂੰ, ਸਾਰੀ ਦਿਹਾੜੀ ਤੰਗ ਪਰੇਸ਼ਾਨ ਤਾਂ ਰੱਖਦੀ ਸੀ।
ਜੀ। ਜੀ।
ਕੋਈ ਦਿਨ ਆਲਾ ਜਾਂਦਾ ਹੀ ਨਹੀਂ ਸੀ ਬਸ ਲੜਾਈ ਤੋਂ ਬਿਨਾਂ ਤਾਂ ਐਵੇਂ ਹੀ ਬਹਾਨੇ ਬਣਾਈ ਜਾਂਦੇ ਸੀ, ਕਿਤੇ ਧਣੀਏ ਦੇ, ਕਿਤੇ ਗਾਂ ਟਮਾਟੇ ਦੇ, ਕਿਤੇ ਕਾਸੇ ਦੇ, ਕਿਤੇ ਕਾਸੇ ਦੇ, ਬਸ ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਮੋਟੀਆਂ ਮੋਟੀਆਂ ਗੱਲਾਂ ਤੇ ਪਾਈ ਜਾਂਦੀ ਸੀ ਜੱਬ ਜੀ।
ਜੀ। ਜ਼ਿਆਦਾ ਫੋਨ ਤੇ ਕੋਈ ਗੱਲਬਾਤ ਇਹਨਾਂ ਦੀ?
ਬਹੁਤ ਕਰਦੀ ਸੀ, ਮੈਂ ਨਹੀਂ ਪਤਾ ਸੀ ਆਪਾਂ ਨੂੰ ਵੀ, ਅਸੀਂ ਤਾਂ ਹੈਗੇ ਸੀ ਅਨਪੜ੍ਹ ਤੇ ਆਪਾਂ ਨੂੰ ਨਹੀਂ ਪਤਾ ਕਿਹਨੂੰ ਕਰਦੀ ਸੀ।
ਹੂੰ।
ਸਾਰੀ ਸਾਰੀ ਦਿਹਾੜੀ ਫੋਨ ਹੀ ਦੇਖੀ ਜਾਂਦੀ ਸੀਗੀ ਤੇ ਕੰਮ ਕੋਈ ਨਹੀਂ ਸੀ ਕਰਦੀ ਘਰ ਦਾ ਜੀ, ਬਸ ਇਕੱਲੇ ਆਪਦੇ ਲੀੜੇ ਧੋਂਦੀ ਸੀ ਤੇ ਬਸ ਤੜਕੇ ਦੀਆਂ ਰੋਟੀਆਂ ਲਾਉਂਦੀ ਸੀ ਤੇ ਆਟਾ ਗੁੰਨਦੀ ਸੀ ਤੇ ਚਾਹ ਪਾਣੀ ਕਰਦੀ ਸੀ ਆਪਦਾ ਇਕੱਲਾ ਅਲੱਗ। ਸਾਡਾ ਕਦੋਂ ਜਦੋਂ ਦੇ ਉੱਧਰ ਗਏ ਅਸੀਂ ਕਰਿਆ ਹੀ ਨਹੀਂ ਨਾਲ। ਨਾਲ ਦੀ ਤਾਂ ਪੀਂਦੀ ਨਹੀਂ ਸੀ ਚਾਹ ਪਾਣੀ, ਬਸ ਆਪਦਾ ਅਲੱਗ ਹੀ ਪੀਂਦੀ ਸੀ ਬਸ।
ਜੀ। ਅੱਛਾ, ਸ਼ੁਰੂ ਤੋਂ ਮਤਲਬ ਕਿ ਪਿੰਡ ਰਹਿੰਦੀ ਸੀ ਪਹਿਲਾਂ ਜਾਂ ਇੱਥੇ ਤੁਹਾਡੇ ਕੋਲੇ ਹੀ ਰਹਿੰਦੀ ਸੀ ਵੀ ਮਿਲ ਨਹੀਂ ਜਾਂਦੀ ਸੀ ਜਦੋਂ?
ਨਹੀਂ ਨਹੀਂ, ਉਹ ਪਿੰਡ ਜਾ ਵੜਦੀ ਸੀ ਕਿ ਕਿਤੇ ਕਿਤਾਈ ਪਿੱਛੇ ਜੇ ਰੁੱਸ ਕੇ ਵੀ ਬੈਠੀ ਰਹੀ ਆ।
ਹੂੰ।
ਬਸ ਮੇਰਾ ਮੁੰਡਾ ਆਪਦੇ ਮੁੰਡੇ ਬਿਨਾਂ ਤਾਂ ਇਹਦੇ ਬਿਨਾਂ ਸਾਰਦਾ ਨਹੀਂ ਸੀ। ਮੁੰਡੇ ਨੂੰ ਐਂ ਹੁੰਦਾ ਸੀ ਹਾਏ ਮੇਰੇ ਘਰ ਵਾਲੀ ਤੇ ਮੇਰਾ ਮੁੰਡਾ ਕੋਲੇ ਹੋਣ, ਤੇ ਬਸ ਉਹਨੂੰ ਇਹੀ ਸੀਗਾ ਵੀ ਇਹ ਤਾਂ ਮੇਰਾ ਕਰਦੇ ਆ, ਤੇ ਵੀ ਉਹ ਆਪਦੀ ਆਕੜ 'ਚ ਹੀ ਰਹਿੰਦੀ ਸੀਗੀ, ਮੈਨੂੰ ਤਾਂ ਬੁਲਾਉਂਦੀ ਨਹੀਂ ਸੀ।
ਹੂੰ। ਕੀ ਜਿਵੇਂ ਇਹ ਘਟਨਾ ਵਾਪਰੀ ਆ, ਪਹਿਲਾਂ ਕੋਈ ਇਹਨਾਂ ਦੋਵਾਂ ਜੀਆਂ ਦੇ ਵਿੱਚ ਜਿਵੇਂ ਮਾਰਨ ਮਰਾਉਣ ਨੂੰ ਲੈ ਕੇ ਕੋਈ ਗੱਲਬਾਤ ਕੋਈ ਹੁੰਦੀ ਸੀ ਇਹਨਾਂ ਦੀ?
ਨਾ ਨਾ, ਐਂ ਨਹੀਂ ਹੁੰਦੀ ਸੀ। ਮੁੰਡੇ ਨੂੰ ਕਹਿੰਦੀ ਹੁੰਦੀ ਸੀ ਮੈਂ ਤੈਨੂੰ ਮਰਵਾਊਂ ਜਿੱਦੇ ਮਰਵਾਇਆ, ਮੈਂ ਹੀ ਤੈਨੂੰ ਮਾਰੂੰ ਜਿੱਦੇ ਮਾਰਿਆ। ਐਂ ਤਾਂ ਸਾਨੂੰ ਦੋਨਾਂ ਮਾਂ ਪੁੱਤਾਂ ਨੂੰ ਹੀ ਕਹਿੰਦੀ ਸੀ ਜੀ ਉਹ।
ਹੂੰ। ਜਿਸ ਤਰ੍ਹਾਂ ਗਲੇ ਦੇ ਉੱਤੇ ਨਿਸ਼ਾਨ ਸੀ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ ਵੀ ਕੀ ਹੋ ਸਕਦਾ?
ਹੁਣ ਐਂ ਤਾਂ ਕੀ ਕਹਿ ਸਕਦੇ ਜੀ, ਵੀ ਰੱਸੀ ਨਾਲ ਘੁੱਟਿਆ ਕਿ ਕਾਹਦੇ ਨਾਲ ਘੁੱਟਿਆ, ਹੁਣ ਆਪਾਂ ਤਾਂ ਜਦੋਂ ਕੋਲੇ ਹੀ ਨਹੀਂ ਸੀ, ਇਹ ਗੱਲ ਦਾ ਸਾਨੂੰ ਨਹੀਂ ਪਤਾ ਜੀ।
ਹੂੰ। ਕਿਸ ਤਰ੍ਹਾਂ ਦਾ ਇਨਸਾਫ ਚਾਹੁੰਦੇ ਹੋ? ਇੱਕ ਬੇਟਾ ਸੀ ਇਕੱਲਾ ਇਕੱਲਾ ਤੁਹਾਡਾ, ਹਨਾ?
ਹਾਂਜੀ ਹਾਂ, ਅਸੀਂ ਤਾਂ ਇਹ ਇਨਸਾਫ ਚਾਹੁੰਦੇ ਵੀ ਸਾਡੇ ਬੱਚੇ ਦੀ ਪੂਰੀ ਜਾਂਚ ਹੋ ਕੇ ਤੇ ਉਹਨੂੰ ਆਪਦਾ ਸਜ਼ਾ ਮਿਲਣੀ ਚਾਹੀਦੀ। ਜਦੋਂ ਅਸੀਂ ਤਾਂ ਹੁਣ ਸਾਡਾ ਤਾਂ ਇੱਕੋ ਹੀ ਸੀਗਾ, ਉਹੀ ਘਰ ਪੱਟਿਆ ਗਿਆ ਜੀ।
ਅੱਛਾ, ਇਹਦੇ ਨਾਲ ਨਾਲ ਕੋਈ ਹੋਰ ਵੀ ਇਹਦੀ ਮਦਦ ਕਰ ਰਿਹਾ ਸੀ ਜਾਂ
ਹੁਣ ਸਾਨੂੰ ਤਾਂ ਇਹ ਤਾਂ ਕੀ ਪਤਾ ਜੀ, ਫੋਨ ਤਾਂ ਉਹਦੇ ਕੋਲ ਹੀ ਹੁੰਦਾ ਸੀਗਾ ਜੀ। ਫੋਨ ਤਾਂ ਜਦੋਂ ਯੂਜ ਕਰਦੀ ਸੀ ਆਪਾਂ ਨੂੰ ਤਾਂ ਹੁਣ ਕੀ ਇੱਥੇ ਤਾਂ ਸਾਨੂੰ ਕਿਸੇ ਤੇ ਨਹੀਂ, ਐਵੇਂ ਤੁਹਾਨੂੰ ਅਸੀਂ ਕਹਿ ਦਈਏ ਵੀ।
ਤੁਹਾਨੂੰ ਕਿਸੇ ਤੇ ਸ਼ੱਕ ਸ਼ੁਬਾ? ਠੀਕ।
ਹਾਂਜੀ।
ਹਾਂਜੀ ਬਾਈ ਜੀ, ਪਿਛਲੇ ਦਿਨੀ ਪਿੰਡ ਕੋਟਸੁਖੀਆ ਦੇ ਵਿੱਚ ਇੱਕ ਦੁਖਦਾਇਕ ਘਟਨਾ ਵਾਪਰੀ ਆ, ਕੀ ਕਹਿਣਾ ਇਹਦੇ ਬਾਰੇ, ਜਾਣਕਾਰੀ ਦਿਓ ਜੀ।
ਹਾਂਜੀ, ਜੋ ਕੋਟ ਸੁਖੀ ਵਾਲਾ ਪਰਿਵਾਰ ਹੈ, ਬੇਟੇ ਦੀ ਮੌਤ ਹੋਈ ਹੈ ਜਗਮੀਤ ਸਿੰਘ ਦੀ, ਉਹ ਸਾਡਾ ਆਪਦਾ ਪਰਿਵਾਰ ਹੈ। ਮੇਰੀ ਰਿਹਾਇਸ਼ ਖੇਤ ਦੇ ਵਿੱਚ ਹੈ ਅਤੇ ਆਥਣ ਸਵੇਰ ਇਹ ਪਰਿਵਾਰ ਕੋਲੇ ਆਉਣੀ ਜਾਣੀ ਸੀ। ਅਚਾਨਕ ਪਤਾ ਲੱਗਿਆ ਵੀ ਇਹ ਭਾਣਾ ਵਾਪਰ ਗਿਆ। ਜਦੋਂ ਆ ਕੇ ਦੇਖਿਆ ਤਾਂ ਮਨ ਨੂੰ ਕੋਈ ਸਮਝ ਨਾ ਲੱਗੇ ਵੀ ਅਚਾਨਕ ਐਸਾ ਕੀ ਭਾਣਾ ਵਾਪਰਿਆ ਵੀ ਅਚਾਨਕ ਬੱਚੇ ਦੀ ਇਸ ਢੰਗ ਨਾਲ ਕਿਵੇਂ ਮੌਤ ਹੋ ਗਈ। ਹਾਹਾਕਾਰ ਮੱਚ ਗਈ ਸਾਰੇ। ਫਿਰ ਅਸੀਂ ਸੋਚਿਆ ਵੀ ਜੋ ਗੱਲਾਂ ਕਰਦੀ ਸੀ ਸਾਡੀ ਨੂੰਹ ਰਾਣੀ, ਗੱਲਾਂ ਘਰੇ ਕਲੇਸ਼ ਸੀ, ਵੀ ਇਹਦਾ ਤਾਂ ਉਹਦਾ ਰਿਜ਼ਲਟ ਉਹੀ ਨਿਕਲਿਆ। ਤੇ ਸਾਨੂੰ ਕੁਛ ਸੁੱਝੇ ਨਾ, ਸਾਰਿਆਂ ਦੇ ਭਾਅ ਦੀ ਬਣ ਗਈ ਗੱਲ। ਅੱਜ ਤੱਕ ਵੀ ਹੁਣ ਪ੍ਰਸ਼ਾਸਨ ਨੂੰ ਸਾਡੀ ਅਪੀਲ ਆ ਹੱਥ ਜੋੜ ਕੇ ਸਾਰੇ ਨਗਰ ਵੱਲੋਂ ਵੀ ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਵੀ ਸਾਨੂੰ ਇਹ ਗਰੀਬ ਤੇ ਭਲੇ ਮਾਨਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਹੂੰ
ਤੇ ਜਾਣੀ ਬਹੁਤ ਕੋਸ਼ਿਸ਼ ਕੀਤੀ ਹੈ ਪਰਿਵਾਰ ਨੇ, ਜੋ ਸਾਡੇ ਸੁਣਨ ਚ ਆਉਂਦਾ ਸੀ, ਬਹੁਤ ਸਤਿਕਾਰ ਨੂੰਹ ਨੂੰ ਦਿੱਤਾ, ਗੱਡੀ ਕਹੀ ਗੱਡੀ ਲੈ ਕੇ ਦਿੱਤੀ। ਬੱਚਾ ਬਹੁਤ ਵਧੀਆ ਢੰਗ ਨਾਲ ਬੱਚੇ ਦਾ ਪਾਲ ਪੋਸਣ, ਦਸਮੇਸ਼ ਸਕੂਲ 'ਚ ਬੇਟਾ ਪੜ੍ਹਨ ਲਾਇਆ।
ਹੂੰ
ਜਿਹੜੀ ਵੀ ਚੀਜ਼ ਕਹਿੰਦੀ ਸੀ, ਕੋਈ ਸ਼ਹਿਰ ਬਾਜ਼ਾਰ ਕੋਈ ਵੀ ਜੋ ਘਰਾਂ ਦੇ ਵਿੱਚ ਹੁੰਦੀਆਂ, ਕਿਸੇ ਗੱਲ ਦੀ ਕੋਈ ਕਮੀ ਨਹੀਂ ਸੀ। ਬਹੁਤ ਧੀਆਂ ਨਾਲੋਂ ਵੀ ਵੱਧ, ਧੀਆਂ ਨਾਲੋਂ ਵੀ ਵੱਧ ਉਹਨੂੰ ਪਿਆਰ ਸਤਿਕਾਰ ਦਿੰਦੇ ਸੀ। ਪਰ ਉਹਨੇ ਸਹੁਰੀ ਨੇ ਪਰਿਵਾਰ ਨਾਲ ਇਹ ਜ਼ੁਲਮ ਕੀਤਾ।
ਜਿਵੇਂ ਕਿ ਤੁਸੀਂ ਦੱਸਿਆ ਬਾਈ ਜੀ, ਤੁਸੀਂ ਤੁਹਾਡਾ ਆਉਣਾ ਜਾਣਾ ਅਕਸਰ ਹੀ ਲੱਗਿਆ ਰਹਿੰਦਾ ਹੋਊਗਾ ਨਾ ਆਉਂਦੇ ਜਾਂਦੇ, ਤੇ ਉਦੋਂ ਕੋਈ ਇਸ ਤਰ੍ਹਾਂ ਦਾ ਲੱਗ ਰਿਹਾ ਸੀਗਾ ਵੀ?
ਹਾਂਜੀ ਹਾਂਜੀ, ਉਹਦੇ ਸੁਭਾਅ ਹੀ ਇਸ ਤਰ੍ਹਾਂ ਦਾ ਬਣ ਚੁੱਕਿਆ ਸੀ। ਉਹ ਲੜਕੀ ਇਹ ਪਰਿਵਾਰ ਦੀ ਤਾਂ ਬਣੀ ਨਹੀਂ ਤੇ ਸਾਡੇ ਦੂਜੇ ਸਕਿਆਂ ਦੀ ਤਾਂ ਉਹਨੇ ਬਣਨਾ ਹੀ ਕੀ ਆ।
ਹੂੰ
ਉਹਦੇ ਵੱਲੋਂ ਇਹ ਹਦਾਇਤਾਂ ਸੀ ਪਰਿਵਾਰ ਨੂੰ ਵੀ ਮੈਂ ਕਿਸੇ ਨਾਲ ਨਹੀਂ ਵਰਤਣਾ, ਨਾ ਆਪਣੇ ਘਰੇ ਕੋਈ ਆਉਣਾ ਚਾਹੀਦਾ, ਨਾ ਮੈਂ ਕਿਸੇ ਦੇ ਜਾਣਾ।
ਹੂੰ
ਉਹਦੀਆਂ ਇਹ ਕਰਕੇ ਤੇ ਇਸ ਕਰਕੇ ਅਸੀਂ ਬਾਹਰੋਂ ਗਾਂਹ ਹੋਣ ਦੀ ਜੁਰਤ ਨਹੀਂ ਰੱਖਦੇ ਸੀ। ਬਸ ਇਸ ਤਰ੍ਹਾਂ ਸਾਰੇ ਸੋਚਦੇ ਵੀ ਬੱਚੇ ਦਾ ਟਾਈਮ ਪਾਸ, ਆਪਦਾ ਟਾਈਮ ਪਾਸ ਕਰੋ, ਟਾਈਮ ਪਾਸ ਕਰੋ। ਭਲਾ ਮਾਨਸ ਕਿਰਤੀ ਪਰਿਵਾਰ ਸੀ, ਟਾਈਮ ਪਾਸ ਕਰੋ ਦੇ ਚੱਕਰ ਦੇ ਵਿੱਚ ਸਾਨੂੰ ਆਹ ਦਿਨ ਦੇਖਣੇ ਪਏ।
ਇਹ ਸਭ ਜੀ ਜਿਹੜਾ ਲਾਲਚ ਦੀ ਵਜ੍ਹਾ ਕਰਕੇ ਹੋਇਆ?
ਲਾਲਚ ਦੀ, ਬਿਲਕੁਲ ਲਾਲਚ ਦੀ ਵਜ੍ਹਾ ਕਰਕੇ ਵੀ ਵੱਡੀਆਂ ਮੰਗਾਂ, ਸੰਤੁਸ਼ਟੀ ਨਾਲ ਪੰਜਾਂ ਸੱਤਾਂ ਦਿਨਾਂ ਸ਼ਹਿਰ ਬਾਜ਼ਾਰ, ਸੂਟ ਲੀੜਾ ਕੱਪੜ ਸਭ ਉਹਦਾ ਲੋਕਾਂ ਨਾਲੋਂ ਵੱਖਰਾ ਹੀ ਜਾਣੀ ਉਹਦੀ ਡਿਮਾਂਡ ਹੁੰਦੀ ਸੀ ਤੇ ਪੂਰੀ ਵੀ ਕਰਦੇ ਸੀ। ਤੇ ਜ਼ਮੀਨ ਬਈ ਬੇਟੇ ਨੂੰ ਮਜਬੂਰ ਕਰਨਾ ਵੀ ਤੇਰੇ ਨਾਂ ਜ਼ਮੀਨ ਹੋਵੇ, ਆਪਣੀ ਜ਼ਮੀਨ ਆਪਾਂ ਅੱਡ ਹੋ ਜਾਈਏ, ਮੇਰੇ ਨਾਂ ਜ਼ਮੀਨ ਕਰਾਓ। ਯਾਰ ਇਸ ਤਰ੍ਹਾਂ ਲਾਲਚ ਉਹਦੇ ਦਿਮਾਗ 'ਚ ਲਾਲਚ ਵਾਲੀ ਗੱਲ ਬਹੁਤ ਜ਼ਿਆਦਾ ਭਾਰੂ ਸੀ।
ਜੀ, ਕੀ ਅਪੀਲ ਕਰਦੇ ਹੋ ਜੀ ਤੁਸੀਂ ਬਾਹਰ?
ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਸ਼ਰੀਫ ਪਰਿਵਾਰ ਹੈ, ਪੁੱਤ ਤੁਰ ਗਿਆ, ਇਹ ਤਾਂ ਵਾਪਸ ਆਉਣਾ ਨਹੀਂ। ਇਨਸਾਫ ਜ਼ਰੂਰ ਦੋਸ਼ੀਆਂ ਨੂੰ ਮਿਲਣਾ ਚਾਹੀਦਾ। ਜੋ ਵੀ ਇਹਦੇ ਵਿੱਚ ਇਹਦੀ ਬਰੀਕ ਡੂੰਘਾਈ ਨਾਲ ਜਾਂਚ ਕਰਕੇ ਉਹਦੇ ਫੋਨ ਤੋਂ ਜਾਂ ਹੋਰ ਵੀ ਕੋਈ ਇਹਦੇ ਵਿੱਚ ਕੋਈ ਇਨਵੋਲਵ ਹੈ, ਉਹਦੀ ਪੁੱਛ ਪੜਤਾਲ ਹੋਣੀ ਚਾਹੀਦੀ ਹੈ ਤੇ ਸਜ਼ਾ ਕਰੜੀ ਤੋਂ ਕਰੜੀ ਸਜ਼ਾ ਮਿਲਣੀ ਚਾਹੀਦੀ ਹੈ। ਅਗਾਂਹ ਵਾਸਤੇ ਕੋਈ ਇਸ ਤਰ੍ਹਾਂ ਦਾ ਕੋਈ ਕਿਸੇ ਨਾਲ ਜੁਰਤ ਨਾ ਕਰੇ।
ਠੀਕ।